ਇਹ ਗੱਲ ਆ ਮੈਨੂੰ ਚੇਤਾ ਵਾ, ਇਹ ਗੱਲ ਆ ਅੰਮ੍ਰਿਤਸਰ ਏਅਰਪੋਰਟ ਦੀ, ਰਾਜਾ ਸਾਂਸੀ ਏਅਰਪੋਰਟ ਦੀ। ਖਾਸ ਕਰਕੇ ਗੱਲ ਮੈਂ ਕਿਉਂ ਕਰਨ ਲੱਗਾ ਵਾਂ, ਜਿਹੜੇ ਸਾਡੇ ਨੌਜਵਾਨ ਕਹਿੰਦੇ ਵੀ ਦਾੜਾ ਕੇਸ ਰੱਖਣਾ ਕਿਉਂ ਜ਼ਰੂਰੀ ਆ, ਇਹ ਉਹਨਾਂ ਵਾਸਤੇ ਗੱਲ ਕਰਨ ਲੱਗਾ ਮੈਂ। ਉਹ ਸਾਡਾ ਇੱਕ ਨਾ ਪ੍ਰਚਾਰਕ ਵੀਰ ਸੀਗਾ, ਉਹਨੇ ਵਿਦੇਸ਼ ਜਾਣਾ ਸੀ ਤੇ ਅਸੀਂ ਉਹਨੂੰ ਏਅਰਪੋਰਟ ਤੇ ਚੜਾਉਣ ਗਏ। ਕੀ ਹੋਇਆ ਵੀ ਉਹ ਮਗਰ ਲੱਗਾ ਸੀ ਲਾਈਨ ਦੇ ਵਿੱਚ, ਉਸ ਤੋਂ ਅੱਗੇ ਇੱਕ ਮੋਨਾ ਮੁੰਡਾ ਲੱਗਾ ਸੀ, ਉਹਨੇ ਵਾਲ ਕੱਟੇ ਸੀ ਤੇ ਦਾੜੀ ਵੀ ਉਹਨੇ ਕਲੀਨ ਸ਼ੇਵ ਕੀਤੀ ਤੇ ਉਹਨੇ ਜਲ ਜੁਲ ਲਾ ਕੇ ਤੇ ਬੜੇ ਸੋਹਣੇ ਵਾਲ ਖੜੇ ਕੀਤੇ। ਤੇ ਕੋਈ ਕਹਿ ਨਹੀਂ ਸਕਦਾ ਵੀ ਉਹ ਮੁੰਡਾ ਸਿੱਖਾਂ ਦਾ ਵਾ, ਹਿੰਦੂਆਂ ਦਾ ਵਾ, ਕਿਹੜੀ ਜਾਤ ਬਰਾਦਰੀ ਦਾ ਬੰਦਾ ਉਹ, ਉਹਨੂੰ ਮੁੰਡੇ ਨੂੰ ਪਛਾਣ ਨਹੀਂ ਸਕਦਾ ਕੋਈ, ਕਿਉਂਕਿ ਸਿੱਖ ਦੀ ਜੋ ਪਛਾਣ ਆ, ਸਿੱਖ ਦੀ ਪਛਾਣ ਤੇ ਕੇਸਾਂ ਕਰਕੇ ਹੀ ਹੈ। ਸਿੱਖ ਦੀ ਜੇਕਰ ਪਛਾਣ ਆ, ਸਿੱਖ ਦੀ ਪਛਾਣ ਪੱਗ ਕਰਕੇ ਆ। ਪਰ ਉਹ ਨੌਜਵਾਨ ਹੈ ਤੇ ਸਿੱਖਾਂ ਦਾ ਮੁੰਡਾ ਹੀ ਉਹ, ਪਰ ਉਹਨੇ ਕੇਸ ਵੀ ਕਤਲ ਕੀਤੇ ਸੀ, ਦਾੜਾ ਵੀ ਕਟਾਇਆ ਸੀ। ਹੁਣ ਏਅਰਪੋਰਟ ਤੇ ਜਦੋਂ ਪਾਸਪੋਰਟ ਦੇ ਕੇ ਜਾਂ ਫਾਈਲਾਂ ਆਪਣੀਆਂ ਦੇ ਕੇ, ਜਿੱਥੇ ਏਅਰਪੋਰਟ ਦੇ ਵਿੱਚ ਉਹ ਐਂਟਰੀ ਕਰਨੀ ਹੁੰਦੀ ਉਹਨਾਂ ਨੇ, ਜਿੱਥੋਂ ਐਂਟਰੀ ਕਰਾਉਂਦੇ ਆ ਉਹ, ਉੱਥੋਂ ਐਂਟਰੀ ਕਰਨ ਲੱਗਾ ਉਹ। ਤੇ ਜਿਹੜੇ ਐਂਟਰੀ ਕਰਨ ਉੱਥੇ ਜਿਹੜੇ ਚੈੱਕਰ ਹੁੰਦੇ, ਜਿਹੜੇ ਚੈਕਿੰਗ ਕਰਨ ਵਾਲੇ, ਉਹ ਬੜੀ ਰੁੱਖੀ ਭਾਸ਼ਾ ਦੇ ਵਿੱਚ ਬੋਲੇ। ਆਂਦੇ ਲਿਆ ਫੜਾ ਛੇਤੀ, ਫੜਿਆ, ਚੈੱਕ ਕਰਤਾ, ਪਹਿਲਾਂ ਚੈੱਕ ਕੀਤਾ, ਕਿੱਥੇ ਜਾਣਾ? ਆਂਦਾ ਜੀ ਮੈਂ ਇੱਧਰ ਉਹ ਦੇਸ਼ 'ਚ ਹੀ ਜਾਣਾ। ਠੀਕ ਹੈ, ਚਲੋ ਉਹਨਾਂ ਚੈੱਕ ਕੀਤਾ, ਉਹਨਾਂ ਹੋਰ ਵੀ ਦੋ ਚਾਰ ਗੱਲਾਂ ਪੁੱਛੀਆਂ, ਚਲੋ ਉਹਨਾਂ ਬੜੀ ਬਦਤਮੀਜ਼ੀ ਨਾਲ ਪੁੱਛੀਆਂ ਉਹ ਗੱਲਾਂ। ਹੁਣ ਮੈਨੂੰ ਇਹ ਵੀ ਯਾਰ ਇੰਨੀ ਬਦਤਮੀਜ਼ੀ ਨਾਲ ਕਰਦੇ ਆ, ਮਗਰ ਸਾਡਾ ਬੰਦਾ ਵਾ, ਕੀ ਸਾਡੇ ਬੰਦੇ ਨਾਲ ਬਦਤਮੀਜ਼ੀ ਕਰਨਗੇ? ਚਲੋ ਸਾਡੇ ਉਹ ਉਹਨੂੰ ਪਾਸ ਕਰਤਾ, ਉਹ ਅੱਗੇ ਲੰਘ ਗਿਆ, ਆਪਣਾ ਉਹ ਵਾਕਰ ਜਿਹਾ ਲੈ ਕੇ ਨਾ, ਟਰਾਲੀ ਲੈ ਕੇ ਆਪਣੀ, ਉਹ ਅੱਗੇ ਲੰਘ ਗਿਆ। ਪਿੱਛੇ ਸਾਡਾ ਮੁੰਡਾ ਹੈਗਾ, ਸਾਡਾ ਵੀਰ ਸੀਗਾ ਪਿੱਛੇ, ਜਿਹੜਾ ਪ੍ਰਚਾਰਕ ਵੀ ਸੀ। ਹੁਣ ਸੁਭਾਵਿਕ ਜੀ ਗੱਲ ਹੈ, ਜੇ ਪ੍ਰਚਾਰਕ ਸੀ ਉਹਦੇ ਸਿਰ ਤੇ ਦਸਤਾਰ ਵੀ ਹੋਊਗੀ, ਪ੍ਰਚਾਰਕ ਸੀ ਦਾੜਾ ਪ੍ਰਕਾਸ਼ ਵੀ ਹੋਊਗਾ, ਪ੍ਰਚਾਰਕ ਸੀ ਸਾਫ ਸੂਰਤ ਹੋਊਗਾ। ਕੀ ਹੋਇਆ ਵੀ ਜਦੋਂ ਉਹਦੀ ਐਂਟਰੀ ਕੀਤੀ ਨਾ, ਅਸੀਂ ਵੇਖਿਆ ਵੀ ਇਹਨੂੰ ਨਾ ਕੋਈ ਪੁੱਠਾ ਸਿੱਧਾ ਬੋਲਣ ਕਿਤੇ, ਤੇ ਆਂਦੇ ਹਾਂਜੀ ਆਓ ਸਰਦਾਰ ਜੀ, ਹੱਥ ਜੋੜ ਕੇ। ਉਹ ਏਅਰਪੋਰਟ ਤੇ ਜਿਹੜੇ ਚੈੱਕਰ ਖਲੋਤੇ ਆ, ਜਿਹੜੇ ਮੁੰਡੇ ਨੇ ਵਾਲ ਕਟਾਏ, ਉਹਨਾਂ ਮੁੰਡੇ ਨਾਲ ਉਹਨਾਂ ਰੂਡਲੀ ਗੱਲ ਕੀਤੀ, ਰੁੱਖੇ ਤਰੀਕੇ ਨਾਲ ਗੱਲ ਕੀਤੀ। ਤੇ ਜਿਹੜਾ ਸਾਡਾ ਮੁੰਡਾ ਸੀ, ਜਿਹੜਾ ਸਾਡਾ ਵੀਰ ਸੀਗਾ, ਜਿਹਨੇ ਕੇਸ ਦਾੜਾ ਰੱਖਿਆ ਸੀ, ਪ੍ਰਚਾਰਕ ਸੀਗਾ, ਪਾਇਆ ਉਹਨੇ ਵੀ ਉਦੋਂ ਪੈਂਟ ਸ਼ਰਟ ਹੀ ਸੀ, ਪਰ ਉਹਦਾ ਦਾੜਾ ਪ੍ਰਕਾਸ਼, ਉਹਦੇ ਸਿਰ ਤੇ ਦਸਤਾਰ। ਆਂਦੇ ਆਓ ਸਰਦਾਰ ਜੀ, ਹਾਂਜੀ ਕਹਾਂ ਜਾ ਰਹੇ ਹੋ? ਉਹਨਾਂ ਦੱਸਿਆ ਮੈਂ ਇੱਥੇ ਜਾਣਾ। ਚੈੱਕ ਕੀਤਾ, ਆਂਦੇ ਹਾਂਜੀ ਹਾਂਜੀ ਡਨ ਹੈ ਆਪਕਾ ਸਾਰਾ, ਚਲੋ। ਆਂਦੇ ਹਾਂਜੀ welcome. ਇੰਨਾ ਸਤਿਕਾਰ। ਸਿੱਖੋ, ਮੈਂ ਗੱਲ ਬੜੀ ਵਾਰੀ ਕੀਤੀ ਆ, ਮੁੱਖ ਤੇ ਜਿਹੜਾ ਦਾੜਾ ਨਾ ਸਾਡੇ, ਇਹ ਦਾੜਾ ਛੋਟਾ ਹੋਵੇ ਮਾਇਨੇ ਨਹੀਂ ਰੱਖਦਾ, ਦਾੜਾ ਲੰਮਾ ਹੋਵੇ ਮਾਇਨੇ ਨਹੀਂ ਰੱਖਦਾ, ਦਾੜਾ ਫੁੱਟਣ ਡਿਆ ਹੋਵੇ ਤਾਂ ਵੀ ਮਾਇਨੇ ਨਹੀਂ ਰੱਖਦਾ। ਮਾਇਨੇ ਇਹ ਰੱਖਦਾ ਵਾ ਵੀ ਕਿਤੇ ਤੂੰ ਗੁਰੂ ਦਾ ਸਿੱਖ ਆ ਤੇ ਕਿਤੇ ਨਾਈ ਅੱਗੇ ਤੇ ਨਹੀਂ ਜਾ ਕੇ ਬੈਠਾ ਤੂੰ, ਮਾਇਨੇ ਇਹ ਰੱਖਦਾ ਵਾ। ਹੁਣ ਗੁਰੂ ਦਾ ਅਸੀਂ ਗੁਰੂ ਦੇ ਪੁੱਤਰ ਆ, ਚਾਰ ਪੁੱਤ ਗੁਰੂ ਨੇ ਵਾਰੇ ਸੀ, ਚਾਰ ਪੁੱਤ ਵਾਰ ਕੇ ਸਾਰਾ ਛੱਡੇ ਵੱਲ ਕੀਤਾ ਸੀ। ਤੇ ਇਸ਼ਾਰਾ ਕਰਕੇ ਕੀ ਕਿਹਾ ਮਹਾਰਾਜ? ਕਹਿੰਦੇ ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੋਇ ਤੋਂ ਕਿਆ ਵਾਜੀਵਤ ਕਈ ਹਜ਼ਾਰ। ਸਾਨੂੰ ਪੁੱਤ ਕਿਹਾ ਸੀ। ਸਵਾਲ ਇੱਥੇ ਆ, ਮਾਇਨੇ ਇਹ ਰੱਖਦਾ ਯਾਰ ਭਾਈ ਸਿੱਖੋ, ਮਾਇਨੇ ਇਹ ਰੱਖਦਾ ਵਾ ਮਹਾਂਦਰਾ ਗੁਰੂ ਨਾਲ ਮਿਲਦਾ ਕਿ ਨਹੀਂ? ਜੇ ਅਸੀਂ ਗੁਰੂ ਦੇ ਪੋਤਿਆਂ ਤੇ, ਹੁਣ ਜਿਹੜੇ ਪਿਓ ਦਾ ਮਹਾਂਦਰਾ, ਪੁੱਤ ਦਾ ਮਹਾਂਦਰਾ ਪਿਓ ਨਾਲ ਮਿਲਦਾ ਹੋਵੇ, ਉਹਨੂੰ ਕਹਿੰਦੇ ਵੀ ਇਹ ਪਿਓ ਦਾ ਪੁੱਤ ਹੀ। ਤੇ ਜਿਹੜੇ ਪੁੱਤ ਦਾ ਮਹਾਂਦਰਾ ਪਿਓ ਨਾਲ ਨਾ ਮਿਲਦਾ ਹੋਵੇ, ਦੱਸਣ ਦੀ ਲੋੜ ਨਹੀਂ ਉਹਨੂੰ ਕੀ ਕਹਿੰਦੀ ਦੁਨੀਆ। ਸਵਾਲ ਇਹ ਆ, ਅੱਜ ਸਾਡੇ ਮੁੱਖ ਤੇ ਦਾੜਾ ਹੈ ਨਹੀਂ, ਅੱਜ ਸਾਡੇ ਮੁੱਖ ਤੇ ਸਾਡੇ ਸਿਰ ਤੇ ਪੱਗ ਹੈ ਨਹੀਂ, ਤੇ ਸੋਚਣ ਵਾਲਾ ਇਹ ਸੋਚ ਲੈਂਦਾ ਪਤਾ ਨਹੀਂ ਕਿੱਥੋਂ ਕਿਹੜਾ ਵਾ, ਕੌਣ ਆ, ਕਿਹੜੀ ਜਾਤ ਬਰਾਦਰੀ ਦਾ ਵਾ, ਉਹਨੂੰ ਪਤਾ ਹੀ ਨਹੀਂ ਵੀ ਇਹ ਸਿੱਖ ਆ। ਹੁਣ ਨਾਂ ਦੇ ਪਿੱਛੇ ਸਿੰਘ ਲੱਗਾ ਉਹਦੇ, ਉਹਨੇ ਬਾਅਦ ਚ ਪੜਿਆ, ਪਰ ਵੇਖ ਕੇ ਤੇ ਇਹ ਵੇਖ ਲਿਆ ਉਹਨੇ ਪਤਾ ਨਹੀਂ ਕੌਣ ਤੁਰਿਆ ਫਿਰਦਾ ਵਾ। ਤੇ ਜਦੋਂ ਸਾਡੇ ਸਿੱਖ ਵੀਰ ਦੇ ਉਹਨੇ ਵੇਖੀ ਸਿਰ ਤੇ ਦਸਤਾਰ, ਸਾਡੇ ਵੀਰ ਦੇ ਜਦੋਂ ਉਹਨੇ ਸਿਰ ਤੇ ਪੱਗ ਵੇਖੀ, ਉਹ ਆਂਦਾ ਵਾਹ ਬਈ ਸਰਦਾਰ ਆਂਦਾ, welcome Sardar ji, ਸਤਿਕਾਰ ਕੀਤਾ ਉਹਨੇ। ਇਹ ਗੱਲ ਹੁੰਦੀ ਤਾਂ ਅਸੀਂ ਕਹਿੰਦੇ ਆ ਪੱਗਾਂ ਸਿਰ ਤੇ ਬੰਨੋ, ਸਿਰ ਤੇ ਪੱਗ ਹੋਵੇ, ਸਿਰ ਤੇ ਦਸਤਾਰ ਹੋਵੇ, ਤੇ ਪਤਾ ਲੱਗਦਾ ਵਾ ਸਿੱਖ ਗੁਰੂ ਦਾ ਵਾ। ਸਿਰ ਤੇ ਦਮਾਲਾ ਹੋਵੇ, ਸਿਰ ਤੇ ਪਰਨਾ ਹੋਵੇ, ਸਿਰ ਤੇ ਸਾਫਾ ਹੋਵੇ, ਸਿਰ ਕਵਰ ਕੀਤਾ, ਸਿਰ ਢੱਕਿਆ ਤੂੰ, ਤੇਰੇ ਸਿਰ ਦੇ ਉੱਤੇ ਪਟਕਾ ਹੋਵੇ, ਦਮਾਲਾ ਹੋਵੇ, ਪੱਗ ਹੋਵੇ, ਦਸਤਾਰ ਹੋਵੇ, ਦੂਰੋਂ ਤੁਰਿਆ ਆਉਂਦਾ ਪਤਾ ਲੱਗੇ ਆਹ ਗੁਰੂ ਕਾ ਸਿੱਖ ਆ ਰਿਹਾ ਈ। ਹੁਣ ਜਿਹਦੇ ਸਿਰ ਤੇ ਦਸਤਾਰ ਨਹੀਂ, ਜਿਹਦੇ ਸਿਰ ਦੇ ਉੱਤੇ ਕੋਈ ਵਾਲ ਵੀ ਕਟਾਏ ਆ ਤੇ ਜੈਲ ਲਾ ਕੇ ਵਾਲ ਖੜੇ ਕੀਤੇ ਤਾਂ ਨੂੰ, ਤੇ ਕੀ ਕਿਸੇ ਨੂੰ ਪਤਾ ਲੱਗਣ ਡਿਆ ਕੌਣ ਆ ਰਿਹਾ ਵਾ। ਅੰਮ੍ਰਿਤ ਛਕੋ। ਅਸੀਂ ਕਹਿੰਦੇ ਨਾ ਜਿਹੜਾ ਵੀ ਵੇਖੋ ਪੰਜ ਕਕਾਰਾਂ ਧਾਰਨੀ ਹੋਊ। ਪਹਿਲੀ ਗੱਲ ਤਾਂ ਇਹ ਆ ਵੀ ਸਿੱਖ ਬੰਦਾ ਵੇਖ ਕੇ ਤੁਹਾਡੇ ਉੱਤੇ ਕੋਈ ਹਾਵੀ ਨਹੀਂ ਹੋਊਗਾ। ਅੱਜ ਪੰਜਾਬ ਦੇ ਵਿੱਚ ਵੇਖਿਆ ਜਾਂਦਾ ਨਾ, ਰਾਤ ਬਰਾਤੇ ਜਾਣ ਡੇ, ਚੌਂ ਜਾਣਿਆਂ ਘੇਰਿਆ ਕੇ ਮੋਟਰਸਾਈਕਲ ਖੋਹ ਕੇ ਲੈ ਗਏ, ਚੌਂ ਜਾਣਿਆਂ ਘੇਰਿਆ ਮੋਬਾਈਲ ਖੋਹ ਕੇ ਲੈ ਗਏ, ਚੌਂ ਜਾਣਿਆਂ ਘੇਰਿਆ ਬਟੂਆ ਖੋਹ ਕੇ ਪੈਸੇ ਖੋਹ ਕੇ ਲੈ ਗਏ, ਹੋਵੇ ਤੇ ਬੰਦਾ ਹੀ ਮਾਰ ਗਏ। ਸਿੱਖੋ, ਤੁਸੀਂ ਜੇਕਰ ਅੱਜ ਤੁਹਾਡੇ ਕੋਲ ਗੁਰੂ ਦੇ ਕਕਾਰ ਹੋਣਗੇ, ਕਿਰਪਾਨ ਹੋਊਗੀ, ਅੰਮ੍ਰਿਤ ਦੇ ਧਾਰਨੀ ਹੋਊਗੇ, ਕਿਰਪਾਨ ਤੁਹਾਡੇ ਕੋਲ ਹੋਊਗੀ, ਜਦੋਂ ਤੁਸੀਂ ਕਿਤੇ ਜਾ ਰਹੇ ਹੋਗੇ, ਪਹਿਲੀ ਗੱਲ 4 ਜਣੇ, ਮੈਂ ਕਹਿੰਦਾ 20 ਜਣੇ ਵੀ ਹੋਣ, ਜਦੋਂ ਵੇਖ ਲੈਣਗੇ ਉਹ ਦਮਾਲਾ ਸਿਰ ਤੇ ਸਜਾਇਆ ਹੀ, ਉਹ ਪੱਗ ਸਿਰ ਤੇ ਬੰਨੀ, ਸਿੱਖ ਵੇਖਣਗੇ, ਉਹਨਾਂ ਦੀ ਜੁਰਤ ਨਹੀਂ ਪੈਣੀ ਗਾਂਹ ਹੁੰਦੀ। ਜੇ ਹੋ ਵੀ ਗਏ, ਤੁਹਾਡੇ ਕੋਲ ਆਪਣਾ ਗੁਰੂ ਦਾ ਦਿੱਤਾ ਹੋਇਆ ਵੈਪਨ ਹੋਊਗਾ, ਸ਼ਸਤਰ ਹੋਊਗਾ। ਕਿਹੜਾ ਸ਼ਸਤਰ? ਕਿਰਪਾਨ, ਸ਼੍ਰੀ ਸਾਹਿਬ ਹੋਊ। ਕਿਸੇ ਦੀ ਕੀ ਮਜਾਲ ਆ ਕੇ ਤੁਹਾਨੂੰ ਘੇਰ ਲਵੇ। ਤੁਹਾਡੇ ਕੋਲ ਸ਼੍ਰੀ ਸਾਹਿਬ ਆਊ, ਤੁਸੀਂ ਵੀ ਇੱਕ ਕੋਈ ਤੁਹਾਡੇ ਮਾਰੂਗਾ, 10 ਤੁਸੀਂ ਵੀ ਕਿਸੇ ਦੇ ਮਾਰੋਗੇ, ਚਬਾੜੇ ਤੁਸੀਂ ਵੀ ਕਿਸੇ ਦੇ ਸਿੱਕੋਗੇ। ਤੇ ਜੇ ਤੁਹਾਡੇ ਕੋਲ ਹੋਇਆ ਹੀ ਕੱਖ ਨਾ, ਸਿੱਧੀ ਜਿਹੀ ਗੱਲ ਹੈ, ਤੁਹਾਨੂੰ ਕਿਸੇ ਨੇ ਚਪੇੜ ਵਿਖਾ ਕੇ ਵੀ ਗੁੱਸਾ ਨਾ ਜੇ ਕਰਿਓ, ਮੁੰਨੇ ਹੋਗੇ ਤੇ ਕੇਸਾਂ ਦੀ ਬੇਅਦਬੀ ਕਰਦੇ ਹੋਗੇ ਤੇ ਦੋ ਕਿਸੇ ਨੇ ਵੀ ਮਾਰਨੀਆਂ ਵਾ, ਡਰਾਉਣਾ ਧਮਕਾਉਣਾ ਵਾ ਤੇ ਮੋਟਰਸਾਈਕਲ ਖੋਹ ਕੇ ਲੈ ਜਾਣਾ। ਅੱਛਾ, ਅੰਮ੍ਰਿਤਧਾਰੀ ਬੰਦਾ ਡਰੂਗਾ ਵੀ ਨਹੀਂ। ਜਿਹੜੇ ਬੰਦੇ ਨੇ ਖੰਡੇ ਦੀ ਪੌਲ ਲਈ ਹੈ ਨਾ, 5 ਘੁੱਟਾਂ ਪੀਤੀਆਂ ਜਿਹੜੇ ਬੰਦੇ ਨੇ ਖੰਡੇ ਦੀਆਂ, ਉਹ ਬੰਦਾ ਡਰੂਗਾ ਵੀ ਨਹੀਂ। ਕਿਉਂ? ਕਿਉਂਕਿ ਉਹ ਖੰਡੇ ਦੀ ਪੌਲ ਜਿਹੜੀ ਉਹ ਪੀ ਚੁੱਕਾ ਨਾ, ਉਹ ਪੀ ਕੇ ਜਦੋਂ ਨਹੀਂ ਸੀ ਪੀਤੀ, ਉਹ 5 ਘੁੱਟਾਂ ਪੀਣ ਤੋਂ ਪਹਿਲਾਂ ਉਹ ਚਿੜੀ ਸੀਗਾ, ਜਦੋਂ 5 ਘੁੱਟਾਂ ਪੀ ਲਈਆਂ ਉਹ ਬਾਜ ਬਣ ਗਿਆ। ਉਹ ਗੁਰੂ ਦੇ ਅੰਮ੍ਰਿਤ ਨੇ ਕਰਾਮਾਤ ਵਿਖਾਈ, ਉਹ ਬਾਜ ਬਣ ਗਿਆ ਚਿੜੀ ਤੋਂ। ਚਿੜੀਆਂ ਤੋਂ ਮਹਾਰਾਜ ਨੇ ਬਾਜ ਬਣਾਇਆ, ਉਹ 5 ਘੁੱਟਾਂ ਪੀ ਕੇ ਬਾਜ ਬਣ ਗਿਆ। ਤੇ ਇੱਥੇ ਤੇ ਇੱਕ ਇੱਕ ਖਾਲਸਾ, ਇੱਕ ਇੱਕ ਸਿੰਘ 1.25 ਲੱਖ ਨੂੰ ਢੇਰੀ ਕਰ ਦਿੰਦਾ ਰਿਹਾ ਵਾ। ਪੜ੍ਹ ਲਓ ਇਤਿਹਾਸ ਆਪਣੇ, ਐਡੇ ਮਾਣਮੱਤੇ ਇਤਿਹਾਸ, ਮੈਂ ਕਹਿੰਦਾ ਪੜ੍ਹੋ ਇਤਿਹਾਸ ਆਪਣੇ, ਇਤਿਹਾਸ ਪੜ੍ਹੋ। ਬਾਹਰ 40 ਲੱਖ, ਬਾਹਰ 10 ਲੱਖ ਦਾ ਘੇਰਾ ਵਾ, ਅੰਦਰ 40 ਸਿੰਘ, ਉਹ 10 ਲੱਖ, ਉਹ 10 ਲੱਖ ਨੂੰ ਭੜਥੂ ਪਾਇਆ 40। ਕਿਉਂ? ਕਿਉਂਕਿ ਉਹਨਾਂ ਦੇ ਜੋ ਅੰਦਰ ਗਿਆਨ ਆ, ਉਹ ਅੰਦਰ ਕੀ ਗਿਆ ਵਾ? ਉਹ ਕੇਵਲ ਪਤਾਸੇ ਨਹੀਂ ਗਏ, ਉਹ ਕੇਵਲ ਪਾਣੀ ਦੀਆਂ 5 ਘੁੱਟਾਂ ਨਹੀਂ ਗਈਆਂ ਨਾ, ਉਹ ਅੰਮ੍ਰਿਤ ਗਿਆ ਵਾ ਜਿਹੜਾ ਅੰਮ੍ਰਿਤ ਗੁਰੂ ਨੇ ਬਾਣੀ ਪੜ੍ਹ ਕੇ, ਜਿਹੜੇ ਅੰਮ੍ਰਿਤ ਦੇ ਵਿੱਚ ਐਸੀ ਗੁਰੂ ਨੇ ਕਰਾਮਾਤ ਪਾਈ, ਚਿੜੀਆਂ ਪੀਤਾਂ ਬਾਜ ਬਣ ਗਈਆਂ। ਉਹ ਅੰਮ੍ਰਿਤ ਛਕੋ, ਤੁਹਾਡੇ ਤੇ ਇੱਕ, ਮੈਂ ਕਹਿੰਦਾ 50 ਬੰਦੇ ਵੀ ਤੁਹਾਨੂੰ ਘੇਰਨਗੇ, 50 ਦੇ ਵਿੱਚੋਂ ਵੀ ਉਹਨਾਂ ਨੂੰ ਢਹਿ ਢੇਰੀ ਕਰਕੇ ਵਿੱਚੋਂ ਨਿਕਲੋਗੇ। ਇਹ ਗੁਰੂ ਦੇ ਅੰਮ੍ਰਿਤ ਦੀ ਕਲਾ ਵਾ, ਇਹ ਅੰਮ੍ਰਿਤ ਦੀ ਕਰਾਮਾਤ ਆ। ਜੇ ਅੰਮ੍ਰਿਤ ਨਾ ਛਕਿਆ ਹੋਊਗਾ, ਹੁਣ ਜਿਹਨੇ ਅੰਮ੍ਰਿਤ ਨਹੀਂ ਛਕਿਆ ਬੰਦਾ ਸੁਭਾਵਿਕ ਜਿਹੀ ਗੱਲ ਆ, ਬੁਜ਼ਦਿਲ ਹੋਊਗਾ। ਉਹ ਕੋਈ ਇੱਕ ਨੇ ਵੀ ਉਹਨੂੰ ਕਿਤੇ ਆ ਕੇ ਦਬਕਾ ਮਾਰਤਾ, ਉਹਨੇ ਪਹਿਲੀ ਗੱਲ ਆ ਉਹਨੇ ਉੱਥੇ ਕੰਬ ਜਾਣਾ। ਕਿਉਂ? ਉਹਦੇ ਅੰਦਰ 5 ਘੁੱਟਾਂ ਹੀ ਨਹੀਂ ਗਈਆਂ ਅੰਮ੍ਰਿਤ ਦੀਆਂ। ਤੇ ਜਦੋਂ ਅਸੀਂ ਕਹਿ ਦਈਏ ਨਾ ਕਿਸੇ ਨੂੰ ਵੀ ਅੰਮ੍ਰਿਤ ਛਕ ਲਓ, ਤੇ ਗਾੜੀਆਂ ਜਵਾਬ ਬੜੇ ਵੱਲੇ ਜੇ, ਬੜੀਆਂ ਬੇਤੁਕੀਆਂ ਦਲੀਲਾਂ, ਨਹੀਂ ਜੀ ਅੰਮ੍ਰਿਤ ਛਕਣ ਦੀ ਕੀ ਲੋੜ ਆ, ਅੰਮ੍ਰਿਤ ਸਾਡੇ ਅੰਦਰ ਹੀ ਹੈਗਾ ਵਾ। ਅੱਛਾ, ਮੈਂ ਬੇਨਤੀ ਕਰਾਂ, ਅੰਮ੍ਰਿਤ ਤੁਹਾਡੇ ਅੰਦਰ ਹੈਗਾ ਵਾ, ਅਸੀਂ ਨਹੀਂ ਮੁਨਕਰ ਨਹੀਂ ਹੈਗਾ, ਪਰ ਇੱਕ ਵਾਰੀ ਜਿਵੇਂ ਦੁੱਧ ਨੂੰ ਜਾਗ ਲਾਈਦੀ ਆ ਦਹੀਂ ਬਣਾਉਣ ਵਾਸਤੇ, ਅੱਧਾ ਕੁ ਚਮਚਾ ਦਹੀਂ ਪਾਉਣਾ ਪੈਂਦਾ ਨਾ ਉਹਦੇ ਵਿੱਚ, ਤੁਹਾਡੇ ਅੰਦਰ ਦਾ ਅੰਮ੍ਰਿਤ ਐਕਟੀਵੇਟ ਕਰਨ ਲਈ ਹੀ ਬਾਹਰੋਂ ਪੰਜਾਂ ਪਿਆਰਿਆਂ ਤੁਹਾਨੂੰ ਅੰਮ੍ਰਿਤ ਛਕਾਉਣਾ ਵਾ, ਛਕਾਉਣਾ ਨਾ, ਉਹ ਛਕੋਗੇ ਅੰਮ੍ਰਿਤ ਤਾਂ ਤੁਹਾਡੇ ਅੰਦਰ ਦਾ ਅੰਮ੍ਰਿਤ ਐਕਟੀਵੇਟ ਹੋਣਾ, ਨਹੀਂ ਤੇ ਨਹੀਂ ਹੋਣਾ। ਨਹੀਂ ਜੀ ਆਂਦੇ ਅੰਮ੍ਰਿਤ ਛਕਣ ਦੀ ਕੀ ਲੋੜ ਹੈ, ਮਨ ਸਾਫ਼ ਚਾਹੀਦਾ ਵਾ। ਇਹਦਾ ਮਤਲਬ ਕੀ ਗੁਰੂ ਸਾਹਿਬ ਦਾ ਮਨ ਸਾਫ਼ ਨਹੀਂ? ਉਹ ਭਲਿਓ ਗੁਰੂ ਨੇ ਤੇ ਮਹਾਰਾਜ ਨੇ ਆਪ ਅੰਮ੍ਰਿਤ ਛਕਿਆ ਪੰਜਾਂ ਪਿਆਰਿਆਂ ਨੂੰ, ਤੇ ਪੰਜ ਪਿਆਰਿਆਂ ਨੂੰ ਅੰਮ੍ਰਿਤ ਛਕਾਇਆ। ਪੰਜ ਪਿਆਰੇ ਕਹਿੰਦੇ ਆ ਪਾਤਸ਼ਾਹ ਸਾਨੂੰ ਤੇ ਅੰਮ੍ਰਿਤ ਛਕਾਤਾ ਜੇ। ਜਦੋਂ ਮਹਾਰਾਜ ਨੇ ਕਿਹਾ ਵੀ ਮੈਨੂੰ ਅੰਮ੍ਰਿਤ ਛਕਾਓ, ਤੇ ਪੰਜ ਪਿਆਰਿਆਂ ਕਿਹਾ ਵੀ ਪਾਤਸ਼ਾਹ ਜਦੋਂ ਸਾਨੂੰ ਅੰਮ੍ਰਿਤ ਛਕਾਉਣਾ ਏ ਸਾਡੇ ਕੋਲ ਤਾਂ ਸਾਨੂੰ ਸਿਰ ਦੇਣੇ ਪਏ, ਅਸੀਂ ਸਿਰ ਦੇ ਕੇ ਅੰਮ੍ਰਿਤ ਲਿਆ ਵਾ, ਪਾਤਸ਼ਾਹ ਤੁਸੀਂ ਕੀ ਦੇ ਰਹੇ ਜੇ? ਤੇ ਪਾਤਸ਼ਾਹ ਨੇ ਕਿਹਾ ਦਵਾਂਗਾ, ਸਰਬੰਸੀ ਦੇ ਦੇਵਾਂਗਾ, ਦਵਾਂਗਾ ਸਰਬੰਸੀ ਵਾਰ ਦਿਆਂਗਾ, ਦਵਾਂਗਾ। ਪਿਤਾ ਵਾਰਿਆ ਸੀ, ਮਾਂ ਵੀ ਵਾਰ ਦਾਂਗਾ, ਦਵਾਂਗਾ। ਪਿਤਾ ਦੇ ਵਾਰਤਾ ਸੀ, ਉਹ ਪੋਤਰੇ ਵੀ ਵਾਰ ਦਿਆਂਗਾ, ਚਾਰ ਪੋਤੀ ਵਾਰ ਦਿਆਂਗਾ। ਇਹ ਆ ਅੰਮ੍ਰਿਤ ਦੀ ਦਾਤ। ਹੁਣ ਅੱਗੇ ਮਰਜ਼ੀ ਆ ਸਾਡੇ, ਚਿੜੀਆਂ ਬਣੇ ਰਹਿਣਾ ਵਾ, ਬੁੱਝਦਿਲ ਹੀ ਬਣੇ ਰਹਿਣਾ ਵਾ, ਕਿ ਜਾਂ ਬਾਜ ਬਣਨਾ ਵਾ, ਗਿੱਦੜ ਹੀ ਬਣੇ ਰਹਿਣਾ ਵਾ ਜਾਂ ਸ਼ੇਰ ਬਣਨਾ ਵਾ, ਇਹ ਸਾਡੀ ਆਪਣੀ ਪਰਸਨਲ ਚੋਇਸ ਹੈ। ਸਿੱਖ ਉਹ ਹੋਵੇ ਜਿਹਨੇ ਦਾੜਾ ਪ੍ਰਕਾਸ਼ ਹੋਵੇ, ਐ ਦਾੜਾ ਪ੍ਰਕਾਸ਼ ਉਹਨਾਂ ਕਰੀ ਧਿਆਨ ਮਾਰਿਓ, ਸਰਦਾਰ ਜੀ ਸਰਦਾਰ ਜੀ ਕਰੂ ਦੁਨੀਆ, ਮੁੱਖ ਤੇ ਦਾੜਾ ਹੀ ਹੈ ਨਹੀਂ ਹੈ, ਕਲੀਨ ਸ਼ੇਵ ਕੀਤਾ, ਕਿੰਨੇ ਪੁੱਛਣਾ? ਦਾੜਾ ਕਟਾਓਗੇ, ਨਾਈ ਅੱਗੇ ਬਾਹੋਗੇ, ਨਾਈ ਨੇ ਉਹ ਕੈਂਚੀ ਫੇਰ ਦੇਣੀ ਹੈ, ਉਹ ਕੈਂਚੀ ਫੇਰ ਕੇ ਉਹ ਵਾਲ ਕਿੱਥੇ ਜਾਣੇ ਆ? ਉਹਨੇ ਝਾੜੂ ਨਾਲ ਹੂੰਝ ਕੇ ਡਸਟਬਿਨ 'ਚ ਪਾਉਣੇ ਆ। ਨਾਈ ਦੇ ਸਾਹਮਣੇ ਕਹਿਣ ਤੋਂ ਭਾਵ ਸਿੱਖੋ ਗੁੱਸਾ ਨਾ ਕਰਿਓ, ਨਾਈ ਦੇ ਸਾਹਮਣੇ ਉਹ ਕੇਸ ਕੇਵਲ ਕੂੜੇ ਸਮਾਨ ਆ, ਪਰ ਗੁਰੂ ਅੱਗੇ ਕੂੜਾ ਨਹੀਂ ਆ, ਨਾਈ ਨੇ ਡਸਟਬਿਨ 'ਚ ਪਾਉਣੇ ਆ। ਸਿੱਖਾ ਕੇਸਾਂ ਦੀ ਆਹ ਮੁੱਲ ਪਾਉਣ ਡਿਆ ਵਾ, ਆਪਣੇ ਗੁਰੂਆਂ ਦੀ ਸ਼ਹਾਦਤ ਦਾ, ਭਾਈ ਤਾਰੂ ਸਿੰਘ ਦਾ ਆਹ ਮੁੱਲ ਪਾਉਣ ਡਿਆ ਵਾ ਵੀ ਨਾਈ ਅੱਗੇ ਬੈਠਾ ਤੇ ਨਾਈ ਨੇ ਝਾੜੂ ਨਾ ਹੂੰਝ ਕੇ ਡਸਟਬਿਨ 'ਚ ਕੇਸ ਪਾਏ ਤੇਰੇ, ਆਹ ਮੁੱਲ ਪਾਉਣ ਡਿਆ ਵਾ, ਗੁਰੂਆਂ ਦੀਆਂ ਸ਼ਹਾਦਤਾਂ ਦਾ ਆਹ ਮੁੱਲ ਪਾਉਣ ਡਿਆ ਵਾ। ਸਿੱਖਾ ਨਹੀਂ। ਪਿਓ ਪੌਲ ਖੰਡੇ ਧਾਰ ਹੋਏ ਜਨਮ ਸੁਹੇਲਾ।